ਬੋਲੇ ਸੋ ਨਿਰਭੈ। ਜੈ ਭੀਮ, ਜੈ ਭੀਮ। ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ ਔਰ ਮੇਰੇ ਨਾਲ ਨਾਲ ਸਾਡੇ ਜਗਦੀਸ਼ ਕੁਮਾਰ ਜੱਗੂ ਜੀ, All India Schedule Caste Foundation ਤੋਂ ਔਰ ਦਲਿਤ ਸੁਰੱਖਿਆ ਸੈਨਾ ਤੋਂ ਸਾਡੇ ਰਾਹੁਲ ਮਲਿਕ ਜੀ, ਰਾਸ਼ਟਰੀ ਪ੍ਰਧਾਨ। ਅੱਜ ਜਿਹੜਾ ਇਹ ਮੰਗ ਪੱਤਰ ਦੇਣ ਆਏ ਆ, ਇਹ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਆਏ ਹਾਂ ਇਸ ਕਰਕੇ ਕਿ ਸਾਡੀ ਜਿਹੜੀ ਭੈਣ ਪੂਜਾ ਵਾ, ਉਸਨੇ ਇਹਦੇ ਨਾਲ ਸ਼ਾਦੀ ਕਰਵਾਈ ਆ ਔਰ ਉਹ ਜਦੋਂ ਸ਼ਾਦੀ ਕਰਵਾਈ ਸੀ, ਉਸਨੇ ਆਪਣੇ ਆਪ ਨੂੰ ਕੁਵਾਰਾ ਕਹਿ ਕੇ ਤੇ ਇਸ ਭੈਣ ਨਾਲ ਸ਼ਾਦੀ ਕਰਾਈ ਸੀ। ਮਗਰ ਸ਼ਾਦੀ ਤੋਂ ਬਾਅਦ ਇਹਨੂੰ ਪਤਾ ਲੱਗਾ ਕਿ ਉਹ ਬੰਦਾ ਵਿਆਹਿਆ ਵਾ ਔਰ ਬਾਲ ਬੱਚੇਦਾਰ ਆ। ਇਹਨੂੰ ਗੁੰਮਰਾਹ ਕਰਕੇ ਇਹਦੇ ਨਾਲ ਸ਼ਾਦੀ ਕਰ ਲਈ। ਹੁਣ ਉਹ ਇਹਨੂੰ ਅਪਣਾਉਂਦਾ ਨਹੀਂ ਪਿਆ ਔਰ ਲਗਾਤਾਰ ਇਹ ਵਿਚਾਰੀ ਜਿਹੜੀ ਆ ਥਾਂ ਥਾਂ ਦੀਆਂ ਠੋਕਰਾਂ ਖਾ ਰਹੀ ਆ ਔਰ ਲਗਾਤਾਰ ਇਹਨੇ ਤਿੰਨ ਮਹੀਨੇ ਤੋਂ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਦਰਖਾਸਤ ਦਿੱਤੀ ਸੀ ਕਿ ਦੋਸ਼ੀ ਦੇ ਉੱਤੇ ਕਾਰਵਾਈ ਹੋਵੇ, ਮਗਰ ਅੱਜ ਤੱਕ ਦੋਸ਼ੀ ਤੇ ਤਿੰਨ ਮਹੀਨਿਆਂ ਤੋਂ ਕੋਈ ਕਾਰਵਾਈ ਨਹੀਂ ਹੋਈ। ਉਹਦੇ ਨਾਲ ਨਾਲ ਸਾਡੇ ਗੁਰਪ੍ਰੀਤ ਜੀ ਹੈਗੇ ਆ ਤੇ ਉਹਨੇ ਵੀ ਜਿਹੜੀ ਆ ਜਾਤੀ ਪ੍ਰਤੀ ਸਾਨੂੰ ਜਿਹੜਾ ਜਾਤੀ ਪ੍ਰਤੀ ਅਪਸ਼ਬਦ ਬੋਲੇ ਗਏ ਸੀ, ਜਿਸ ਸੰਬੰਧ ਦੇ ਵਿੱਚ ਜਿਹੜਾ ਗੁਰਪ੍ਰੀਤ ਆ, ਇਹ ਜੱਟ ਪਰਿਵਾਰ ਤੋਂ ਬਿਲੋਂਗ ਕਰਦਾ ਵਾ ਔਰ ਇਸ ਦੇ ਨਾਲ ਸਾਡਾ ਬੜਾ ਪਰਿਵਾਰਿਕ ਜਿਹੜਾ ਵਾ ਪਿਆਰ ਆ। ਔਰ ਇਹਨਾਂ ਦਾ ਜਿਹੜਾ ਜੀਜਾ ਵਾ ਨ- ਨਵਜੀਤ ਸਿੰਘ, ਉਹਨੇ ਸਾਨੂੰ ਜਾਤੀ ਪ੍ਰਤੀ ਨਾ ਫੋਨ ਰਾਹੀਂ ਗਾਲਾਂ ਕੱਢੀਆਂ ਔਰ ਉਹਦੀ ਵੀ ਜਿਹੜੀ ਦਰਖਾਸਤ ਆ, ਅਸੀਂ ਤਿੰਨ ਮਹੀਨੇ ਤੋਂ ਮੇਰੇ ਨਾਂ ਤੋਂ ਚੱਲਦੀ ਪਈ ਆ, ਮਗਰ ਅੱਜ ਤੱਕ ਪੁਲਿਸ ਨੇ ਉਹ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ। ਇਸ ਸੰਬੰਧ ਦੇ ਵਿੱਚ ਅਸੀਂ ਦੋ ਤਰੀਕ ਨੂੰ ਕਚਹਿਰੀ ਚੌਂਕ ਦੇ ਵਿੱਚ ਅਸੀਂ ਦੋਨੇ ਹੀ ਭੈਣ ਭਰਾ ਜਿਹੜੇ ਆ ਔਰ ਭੁੱਖ ਹੜਤਾਲ ਤੇ ਬਹਿ ਜਾ ਰਹੇ ਆ। ਉਹਨਾਂ ਦੇ ਨਾਲ ਨਾਲ ਮੇਰੇ ਨਾਲ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੀ ਸਾਡੇ ਨਾਲ ਸਹਿਯੋਗ ਕਰਦੀਆਂ ਪਈਆਂ ਵਾ। ਜੇ ਪੁਲਿਸ ਨੇ ਜਲਦ ਤੋਂ ਜਲਦ ਕਾਰਵਾਈ ਨਾ ਕੀਤੀ ਤੇ ਦੋ ਤਰੀਕ ਤੋਂ ਪਹਿਲਾਂ ਪਹਿਲਾਂ ਜੇ ਕਾਰਵਾਈ ਨਾ ਕੀਤੀ ਦੋਸ਼ੀਆਂ ਦੇ ਉੱਤੇ, ਤੇ ਅਸੀਂ ਦੋ ਤਰੀਕ ਨੂੰ ਜਿਹੜਾ ਭੁੱਖ ਹੜਤਾਲ ਤੇ ਬਵਾਂਗੇ। ਅਗਰ ਸਾਡੇ ਦੋਨਾਂ ਹੀ ਭੈਣ ਭਰਾਵਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤਾਂ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਏਗੀ। ਜੈ ਵਾਲਮੀਕੀ।
ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਇਹ ਜਿਹੜੀ ਪੂਜਾ ਭੈਣ ਔਰ ਸੁਮਿਤ ਕਾਲੀ ਨੇ ਜਿਹੜਾ ਭੁੱਖ ਹੜਤਾਲ ਦਾ ਜਿਹੜਾ ਫੈਸਲਾ ਲਿਆ ਵਾ, ਜਿਹੜੀ ਕਿ ਉਹਨਾਂ ਨੇ ਕਿਹਾ ਵੀ ਤਿੰਨ ਤਿੰਨ ਮਹੀਨੇ ਹੋ ਗਏ ਸਾਡੀਆਂ ਦਰਖਾਸਤਾਂ ਚੱਲਦੀਆਂ ਨੂੰ, ਕੋਈ ਵੀ ਕਾਰਵਾਈ ਨਹੀਂ ਹੋਈ। ਅਸੀਂ ਇਹਨਾਂ ਦੇ ਨਾਲ ਆ। ਅਸੀਂ All India Schedule Caste Federation ਪੂਰੀ ਇਹਨਾਂ ਦੇ ਨਾਲ ਆ। ਅਸੀਂ ਵੀ ਉਸ ਦਿਨ ਭੁੱਖ ਹੜਤਾਲ ਦੇ ਵਿੱਚ ਇਹਨਾਂ ਦੇ ਨਾਲ ਹਿੱਸਾ ਲਵਾਂਗੇ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਜੈ ਭੀਮ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼। ਜਿੱਦਾਂ ਕਿ ਤੁਹਾਨੂੰ ਸੁਮਿਤ ਕਾਲੀ ਜੀ ਨੇ ਜਾਣਕਾਰੀ ਦਿੱਤੀ ਆ ਕਿ ਦੋ ਤਰੀਕ ਨੂੰ ਇੱਕ ਕਚਹਿਰੀ ਚੌਂਕ 'ਚ ਭੁੱਖ ਹੜਤਾਲ ਤੇ ਬਹਿ ਰਹੇ ਆ ਪੂਜਾ ਭੈਣ ਜੀ ਤੇ ਸੁਮਿਤ ਕਾਲੀ ਜੀ। ਦਲਿਤ ਸੁਰੱਖਿਆ ਸੈਨਾ ਵੱਲੋਂ, ਪੂਰੀ ਜ਼ਿਲ੍ਹੇ ਦੀ ਟੀਮ ਵੱਲੋਂ ਇਹਨਾਂ ਦਾ ਸਮਰਥਨ ਆ, ਜਿਹੜਾ ਕਿ ਹਮੇਸ਼ਾ ਹੀ ਸਾਨੂੰ ਸੜਕਾਂ ਦੇ ਉੱਤਰ ਕੇ ਹੀ ਆਪਣੇ ਫੈਸਲੇ ਤੇ ਆਪਣੇ ਹੱਕ ਲੈਣੇ ਪੈਂਦੇ ਆ। ਇਹਨਾਂ ਦੇ ਸਮਰਥਨ ਲਈ ਪੂਰੀ ਟੀਮ ਤਿਆਰ ਆ। ਜੈ ਭੀਮ, ਜੈ ਸੰਵਿਧਾਨ ਜੀ।
ਮੈਂ ਸੁਖਵਿੰਦਰ ਸਿੰਘ, ਸੁਪਰਡੈਂਟ ਗ੍ਰੇਡ ਵਨ, ਦਫ਼ਤਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ। ਅੱਜ ਵਾਲਮੀਕ ਅੰਬੇਦਕਰ ਮਹਾਂਪੰਚਾਇਤ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ। ਕੋਈ ਪੂਜਾ ਨਾਮ ਦੀ ਲੜਕੀ ਹੈ, ਉਹਦੇ ਨਾਲ ਕਿਸੇ ਡਾਕਟਰ ਪ੍ਰਵੀਨ ਕੁਮਾਰ ਸ਼ਰਮਾ ਕੋ ਉਹਦਾ ਨਾਂ ਹੈ, ਉਹਨੇ ਕੋ ਆਪਣੇ ਧੋਖੇ ਦੇ ਨਾਲ ਦੱਸ ਕੇ ਉਹਦੇ ਨਾਲ ਸ਼ਾਦੀ ਕਰਵਾ ਲਈ। ਉਸ ਸਬੰਧ ਦੇ ਵਿੱਚ ਇਹਨਾਂ ਨੇ ਇੱਕ ਮੰਗ ਪੱਤਰ ਦਿੱਤਾ। ਇਹਦੇ ਮਾਮਲੇ ਦੇ ਵਿੱਚ ਹੀ ਕੋਈ ਗਾਲੀ ਗਲੋਚ ਵੀ ਕੋਈ ਹੈ, ਕੋਈ ਅਪਸ਼ਬਦ ਜਿਹੜਾ ਹੈ ਉਹ ਵਾਲਮੀਕ ਸਮਾਜ ਦੇ ਪ੍ਰਤੀ ਕੋਈ ਬੋਲੇ ਗਏ। ਉਹਦੇ ਸੰਬੰਧੀ ਤੇ ਉਸ ਡਾਕਟਰ ਦੇ ਵਿਰੁੱਧ ਕਾਰਵਾਈ ਕਰਨ ਵਾਸਤੇ ਇਹਨਾਂ ਨੇ ਮੰਗ ਪੱਤਰ ਦਿੱਤਾ। ਉਹ ਇਹ ਮੰਗ ਪੱਤਰ ਜਿਹੜਾ ਅਸੀਂ ਕਾਨੂੰਨ ਦੇ ਅਨੁਸਾਰ ਜੋ ਵੀ ਕਾਰਵਾਈ ਕਰਦੀ ਹੈ, ਮਾਨਯੋਗ ਡੀ ਸਾਹਿਬ ਧਿਆਨ ਚ ਲਾ ਕੇ ਇਸ ਦਫ਼ਤਰ ਦੇ ਵੱਲੋਂ ਆ ਉਹ ਅਗਲੀ ਕਾਰਵਾਈ ਕਾਨੂੰਨੀ ਕਾਰਵਾਈ ਕਰ ਦਿੱਤੀ।